ਹਾਂਜੀ, ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੁਹਾਨੂੰ ਵੀ ਪਤਾ ਕਿ ਪਰਮਾਤਮਾ ਦੀ ਕਿਰਪਾ ਹੋਈ ਆ ਤੇ ਆਪਣੇ ਘਰੇ ਸਭ ਕੁਝ ਆ ਜਾਊਗਾ। ਤੇ ਅੱਜ ਦੀਪ ਵਰਗੇ ਤੇ ਗੁਰੂ ਵੀਰਾ ਲਾਣ ਕੇ ਆ ਰਿੰਗ ਲਾਈਟ, ਸੀਸਾ ਤੇ ਪਰਦੇ। ਤੇ ਆਪਣੇ ਘਰੇ ਸੀਸਾ ਤੇ ਰਿੰਗ ਲਾਈਟ, ਪਰਦੇ ਲਾ ਕੇ ਆਣਗੇ ਆਪਣੇ ਘਰ। ਤੇ ਅੱਜ ਆਪਾਂ ਸਫਾਈਆਂ ਸਫਾਈਆਂ ਕਰ ਲਈਆਂ ਤੇ ਦੀਪ ਵਰਗੇ ਲਾਣ ਕੇ ਸੀਸਾ ਤੇ ਪਰਦੇ। ਤੇ ਮੈਂ ਤਾਂ ਗਈ ਨਹੀਂ ਕਿਉਂਕਿ ਮੈਂ ਘਰੇ ਆ ਤੇ ਉਹ ਗਏ ਆ ਗੱਡੀ ਤੇ। ਤੇ ਵੇਖੋ, ਅੱਜ ਆਪਾਂ ਸੀਸਾ ਇੱਥੇ ਲਵਾਉਣਾ ਗਾ ਅੰਦਰ ਤੇ ਤੁਹਾਨੂੰ ਦਿਖਾਈ ਦਿੰਦੇ ਆ। ਅੱਜ ਆਪਣਾ ਸੀਸਾ ਇੱਥੇ ਲੱਗ ਜੂਗਾ ਤੇ ਉਹ ਪਰਦੇ ਪੁਰਦੇ ਲਾਣ ਗਏ ਆ ਤੇ ਮੰਮਾ ਬਣਾ ਰਹੇ ਆ ਰੋਟੀ। ਹਾਂਜੀ, ਲਓ ਜੀ, ਆਪਣਾ ਸਮਾਨ ਆ ਗਿਆ, ਰਿੰਗ ਲਾਈਟ, ਪਰਦੇ, ਟੈਂਟ ਆਰ ਵੀਰ ਜੀ ਲੈ ਕੇ ਆਏ ਆ। Thank you bro.
Thank you.
Hello, ਨਾਤੇ ਧੋਤੇ ਨੀ,
ਨਹੀਂ।
ਨਾਤੇ ਧੋਤੇ ਨੀ।
ਪੇਚਕਸ ਲੈ ਕੇ ਆਵਾਂ? ਆਪਾਂ ਲੈਂਦੀ ਰਿੰਗ ਲਾਈਟ।
ਇਹ ਆਪਣੀ ਰਿੰਗ ਲਾਈਟ ਆ ਗਈ।
ਲਾ ਕੇ ਦਿਖਾਵਾਂਗੇ। It is so so costly, so costly.
ਕਿਹੜੀ ਕੰਪਨੀ ਦੀ ਲਿਆਂਦੀ? ਅੱਛਾ ਜੀ।
ਇਹ ਡਿਜੀਟੈਕ ਦੀ।
Five thousand thousand ਹੁੰਦਾ, ਹਾਂ, ਥਾਊਜ਼ੈਂਡ।
ਵੀਡੀਓ ਵਧੀਆ ਬਣਿਆ ਕਰੋਗੇ ਸਾਰੇ।
ਇਹ ਡੀਟੈਕ ਦੀ ਹੈ ਇਹ।
ਆਰ ਕੇ ਲਿਆਂਦਾ ਆਪਾਂ?
ਹੋਰ ਆਪਾਂ ਸਟੈਂਡ ਲਿਆਂਦਾ, ਲਾਈਟ ਲਿਆਂਦੀ, ਪਰਦੇ ਲਿਆਂਦੇ।
ਪਰਦੇ।
ਆਹ ਪਤਾ ਨਹੀਂ ਕੀ ਆ।
ਇਹ ਉਹਦਾ ਸਮਾਨ ਹੀ ਪਰਦੇ
ਸਾਰਾ ਸਮਾਨ ਆ ਗਿਆ।
ਸਾਰਾ ਸਮਾਨ ਆ।
ਕੁਛ ਰਾਹ ਤਾਂ ਨੀ ਗਾ?
ਪਰਦੇ ਦਾ ਸਮਾਨ।
ਨਹੀਂ ਨਹੀਂ।
ਲਓ ਜੀ, ਆਪਣਾ ਸਾਰਾ ਸਮਾਨ ਆ ਗਿਆ ਤੇ ਹੁਣ ਆਪਾਂ ਲਵਾਉਣਾ ਅੰਦਰ। ਆਪਣੀ ਰਿੰਗ ਲਾਈਟ ਓਪਨ ਹੋ ਗਈ। ਇਹ ਕੀ ਹੈ ਜੀ?
ਨਹੀਂ ਨਾ ਕਰਦਾ ਥੋੜਾ, ਇਹਦਾ ਹੀ ਹੈ ਪ੍ਰੋਜੈਕਟ ਵੀ।
ਅਜੇ ਐਦਾਂ ਕਰ ਲੈਣਾ ਆ ਕੇ ਨਾਲ
ਹੈਲੋ।
ਨੂੰ ਕਹਿਣਾ ਥੋੜਾ ਨੀਵੀਂ ਕਰ ਲੈਣ ਕਿਤੇ ਸੈੱਟ
ਕਰ ਲੈਣਾ ਏਦਾਂ ਹੀ।
ਵੜ।
ਹੂੰ ਇੱਥੇ ਬੈਠਾ ਇੱਥੇ।
ਲਓ ਜੀ, ਆਪਣੀ ਰਿੰਗ ਲਾਈਟ ਓਪਨ ਹੋ ਗਈ। ਵੀਰ ਜੀ, ਚਲਾ ਕੇ ਦੇਖਦੇ ਹੋ?
ਚਲਾ ਕੇ ਦੇਖਦੇ।
ਸਰਵਿਸ ਕਰੋ, ਸਰਵਿਸ।
ਪਰਦੇ
ਲਓ ਜੀ, ਇਹਨਾਂ ਨੇ ਰੋਟੀ ਪਾਣੀ ਖਾ ਲਿਆ ਤੇ ਆਪਾਂ ਰੈਡੀ ਹੋ ਕੇ।
ਆਪਾਂ ਲਾਉਣ ਚੱਲੇ ਆ ਪਰਦੇ ਤੇ ਤੁਸੀਂ ਬਣਾਓ ਬਲੌਗ।
ਕੀ ਹਾਂ?
ਇੱਦਾਂ ਕੰਮ ਕਰਦੇ ਤਾਂ ਵਿਹਲੇ ਨਾ ਐਵੇਂ।
ਕਿਉਂ ਬੱਲੇ ਆ?
ਪੜਦੇ ਲਾਉਣ ਚੱਲੇ।
ਮੈਂ ਤਾਂ ਮੰਮੀ ਨੂੰ ਪਤਾ ਕਿੰਨਾ ਕੰਮ ਆ, ਤਾਂ ਪਰਦੇ ਲਾਉਣੇ ਜੇ ਸੀਸਾ ਵੀ ਲਿਆਉਣਾ ਹੈਗਾ ਤਾਂ ਵਿਹਲੇ ਆ ਪਾਸੇ ਮੰਮੀ ਤੇਰੀ ਕੰਮ
ਠੀਕ ਹੈ ਜੀ, ਹੁਣੇ ਪਰਦੇ ਲਾਉਣ ਲੱਗਿਆ ਤੇ ਆਪਾਂ ਦਿਖਾਉਂਦੇ ਅੱਗੇ ਵੀਡੀਓ ਇਹਨਾਂ ਦੀ।
ਕਿਵੇਂ ਲਾਉਂਦੇ ਨੇ?
ਕਿਵੇਂ ਲਾਉਂਦੇ ਆ?
ਕਿਆ ਬ੍ਰਦਰ, ਸਹੀ ਕਿਹਾ ਮੈਂ?
ਸਹੀ ਕਿਹਾ।
ਚੰਗਾ।
ਹਾਂਜੀ, ਆਪਣੇ ਘਰੇ ਵਾਹਿਗੁਰੂ ਦੀ ਕਿਰਪਾ ਹੋਈ ਤੇ ਆਪਣੇ ਘਰੇ ਸਾਰਾ ਸਮਾਨ ਆ ਗਿਆ। ਮੇਰੀ ਰਿੰਗ ਲਾਈਟ ਵੀ ਆ ਗਈ ਤੇ ਜਿਹਦੇ ਨਾਲ ਮੈਨੂੰ ਪਰੇਸ਼ਾਨੀ ਨਹੀਂ ਆਉਣੀ ਤੇ ਮੈਂ ਵੀਡੀਓ ਵਧੀਆ ਬਣਾ ਸਕੂੰਗੀ ਇੰਸਟਾਗ੍ਰਾਮ ਤੇ। ਤੇ ਬਾਕੀ ਆਪਾਂ ਸ਼ੀਸ਼ਾ ਵੀ ਲਿਆਂਦਾ ਤੇ ਘਰੇ ਤੁਹਾਨੂੰ ਪਤਾ ਹੀ ਸ਼ੀਸ਼ਾ ਹੋਣਾ ਬਹੁਤ ਜ਼ਰੂਰੀ ਆ ਤੇ ਆਪਾਂ ਸ਼ੀਸ਼ਾ ਵੱਡਾ ਲਿਆਂਦਾ ਤੇ ਆਪਾਂ ਵੀਡੀਓ ਬਣਾਇਆ ਕਰਾਂਗੇ। ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ।
ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੱਥੇ ਤੱਕ ਲੈ ਕੇ ਆਂਦਾ ਤੇ ਮੈਂ ਆਪਣੇ ਸੁਪਨੇ ਪੂਰੇ ਕਰ ਸਕਦੀ ਹਾਂ। ਤੇ ਬਾਕੀ ਵਾਹਿਗੁਰੂ ਜੀ ਤੇ ਵੀ ਪੂਰੇ ਆਪਣੇ ਤੇ ਮਿਹਰ ਹੋਈ ਆ, ਪਰਮਾਤਮਾ ਦਾ ਵੀ ਆਪਾਂ ਸ਼ੁਕਰ ਕਰਦੇ ਆ ਕਿ ਆਪਾਂ ਨੂੰ ਇੰਨੇ ਜੋਗੇ ਕਰਤਾ। ਤੇ ਹੁਣ ਆਪਾਂ ਮੰਮੀ ਡੈਡੀ ਦੇ ਵੀ ਸੁਪਨੇ ਪੂਰੇ ਕਰਾਂਗੇ, ਆਪਦੇ ਵੀ ਕਰਾਂਗੇ। ਜੋ ਚੀਜ਼ ਚਾਹੀਦੀ ਆਪਾਂ ਉਹ ਵੀ ਲੈ ਕੇ ਆਵਾਂਗੇ। ਬਾਕੀ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ ਦਿਖਾਉਂਦੇ ਰਵਾਂਗੇ ਕਿੱਦਾਂ ਕਿੱਦਾਂ ਆਪਾਂ ਤਰੱਕੀ ਕੀਤੀ ਹਨਾ, ਕਿੱਦਾਂ ਕਿੱਦਾਂ ਆਪਾਂ ਸਮਾਨ ਲਿਆਂਦਾ। ਆਪਣਾ ਸੀਸਾ ਆ ਚੁੱਕਿਆ। ਇੱਕ ਮਿੰਟ ਮੋਰੇ ਉਤਰ ਬਾਈ ਹੁੰਦੇ ਆ। ਆ ਮੇਰਾ ਸੀਸਾ ਆ ਗਿਆ। ਦਿਸ ਰਿਹਾ ਮੈਂ ਸਲਵਾਓ
ਹੂੰ ਆ ਬਾਈ ਉਤਰੀ ਵੀ ਥੱਲੇ ਖੜਾ
ਲਾ
ਅੱਜ ਨਾ
ਮੈਂ ਵੀ ਆਵਾਂ। ਦੇਖੋ ਜੀ ਆਪਣਾ ਸੀਸਾ ਆ ਗਿਆ। ਮੋਰੇ ਕਿੱਦਾਂ ਲੱਗਿਆ? ਹਾਂਜੀ, ਆਪਣਾ ਸੀਸਾ ਵੀ ਆ ਗਿਆ, ਪਰਦੇ ਵੀ ਆ ਗਏ। ਉਹ ਦੇਖੋ ਆਪਣੇ ਪਰਦੇ ਲਾ ਕੇ ਸੀਸਾ ਭਰਾ ਵਰਗੇ ਨੇ ਲਿਆਤਾ।
ਇਹਨੂੰ ਨਾ ਉਹਨੇ ਨਾ ਸਾਫ ਕਰਨਾ, ਉਹਨੇ ਕਰਨਾ ਕਾਗਜ਼ ਨਾਲ ਅਗਲਾ ਵੇਖੀ ਓਏ
ਤੇ ਮੈਨੂੰ ਬਹੁਤ ਖੁਸ਼ੀ ਆ ਕਿ ਆਪਣੇ ਘਰੇ ਕੋਈ ਚੀਜ਼ ਬਣੀ ਹਨਾ, ਤੇ ਇਹ ਸਭ ਤੁਹਾਡੀ ਮਿਹਰ ਆ।
ਹਾਂ, ਬੜਾ ਔਖਾ ਲੱਗਦਾ।
ਦੇਖੋ ਜੀ ਸਾਡਾ ਸੀਸਾ
ਇੱਕ ਮਿੰਟ ਬਈ, ਮੈਂ ਲਾ ਕੇ ਵੇਖਦਾ ਫੋਨ ਉਹਨੂੰ ਮੁੰਡੇ ਨੂੰ, ਜੇ ਹੋਇਆ ਤਾਂ ਘਰੇ ਉਹ।
ਲੱਗ ਰਿਹਾ ਵੀਡੀਓ ਬਣਾਉਣ ਵਾਸਤੇ ਰਿੰਗ ਲਾਈਟ ਵੀ ਲਿਆਂਦੀ ਤੇ ਪਰਦੇ ਵਾਲੇ। ਜੀ ਆਪਣਾ ਸੀਸਾ ਲੱਗ ਗਿਆ ਤੇ ਲਾਈਟ ਰਹਿ ਗਈ।
ਯਾਰ ਲਾਇਆ ਤੇ ਲਾਈਟ ਫੁੱਲ ਹੀ ਰਹੂਗੀ।
ਤੇ ਉਹ ਦੇਖੋ ਆਪਣੀ ਰਿੰਗ ਲਾਈਟ, ਇਹ ਆਪਾਂ ਪਰਦੇ ਲਾ ਲਏ ਬੈਕਗ੍ਰਾਉਂਡ ਕਰਨ ਲਈ।
ਓਏ ਯਾਰ ਮੋਦੀ ਨੂੰ ਤਾਰ ਗਿਆ ਥੋੜੀ ਜਿਹੀ ਅਸੀਂ ਯਾਰ ਮੰਮੀ ਕੋ ਤਾਰ
ਹਾਂਜੀ, ਇੱਧਰ ਦੇਖਿਓ।
ਐਂ ਕਰਾਂਗੇ ਨਾ, ਮੇਰੀ ਗੱਲ ਸੁਣ, ਛੱਡ ਲੈ ਜਿਹੜੀ ਪੱਕੇ ਨੂੰ ਜਾਂਦੀ ਤਾਰ, ਜਿਹੜੀ ਪੱਕੇ ਨੂੰ ਤਾਰ ਜਾਂਦੀ ਆ।
ਵੀਰ ਵਰਗਾ ਲੱਗ ਗਈ ਸੀ ਭੁੱਖ ਤੇ ਮੈਂ ਹੁਣ ਬਣਾਉਣ ਲੱਗੀ ਮੈਗੀ। ਆਪਾਂ ਮੈਗੀ ਦੇ ਪੈਕਟ ਲਿਆਏ, ਹੁਣ ਮੈਗੀ ਬਣਾਉਣ ਲੱਗੇ। ਤੇ ਪਹਿਲਾਂ ਮੈਨੂੰ ਪਿਆਜ਼ ਕੱਟਣੇ ਪੈਣਗੇ, ਫਿਰ ਪਿਆਜ਼ ਕੱਟ ਕੇ ਫਿਰ ਮੈਗੀ ਬਣਾਉਂਦੇ ਆਪਾਂ। ਆਪਣਾ ਕੰਮ ਡਨ ਹੋਇਆ, ਰਿੰਗ ਲਾਈਟ ਲਾ ਕੇ ਤੇ ਸ਼ੀਸ਼ਾ ਥੋੜਾ ਸਾਫ਼ ਕਰਨ ਵਾਲਾ ਤੇ ਬਾਕੀ ਆਪਣੇ ਪਰਦੇ ਬੈਕਗ੍ਰਾਉਂਡ।
ਅਰੇ ਵਾਲੇ
ਲਓ ਜੀ, ਵਾਹਿਗੁਰੂ ਦੀ ਕਿਰਪਾ ਹੋਈ, ਆਪਣੇ ਘਰ ਰਿੰਗ ਲਾਈਟ ਆਈ।
ਠੀਕ ਹੈ, ਓਕੇ ਰਿਪੋਰਟਾਂ
ਉੱਪਰ ਫੋਟੋ ਅੱਕੇ।
ਹਾਂਜੀ, ਜੇ ਕਿਸੇ ਨੂੰ ਕੰਮ ਵਧੀਆ ਲੱਗਿਆ ਹੋਵੇ ਤਾਂ ਵੀਰੇ ਦਾ ਕੰਟੈਕਟ ਨੰਬਰ ਸ਼ੇਅਰ ਕਰਾਂਗੇ, ਜ਼ਰੂਰ
ਵਧੀਆ ਹੋ ਗਿਆ।
ਹੂੰ
ਹਾਂ, ਕਾਲ ਕਰਕੇ ਦੱਸ ਦਿਓ।
ਕਾਲ ਕਰਿਓ ਜੇ ਕਿਸੇ ਨੇ ਸ਼ੀਸ਼ਾ ਪਰਦੇ ਲਵਾਉਣੇ ਹੋਣ ਤਾਂ।
ਸਹੀ ਗੱਲ ਹੈ।
ਵੀਰੇ ਦਾ ਕੰਮ ਬਹੁਤ ਘੈਂਟ ਆ, ਦੇਖੋ ਤੁਸੀਂ ਆਪ ਹੀ ਵੇਖ ਸਕਦੇ ਹੋ, ਉਹਨਾਂ ਨੇ ਕੰਮ ਕੀਤਾ ਆਪਣੇ। ਉਹ ਤਾਂ ਵੈਸੇ ਮੇਰਾ ਭਰਾ ਹੀ ਆ, ਭੈਣ ਤੇ ਤਾਂ ਹਰ ਕੋਈ ਅੱਖ ਲਾ ਦਿੰਦਾ ਨਾ ਜੀ।
ਤਾਂ ਹੀ ਆ ਗਏ।
ਆਪਣੀ ਫੈਮਿਲੀ ਪੂਰੀ ਹੋ ਕੇ ਦੇਖੋ, ਮੇਰੇ ਦੀਦੀ ਵੀ ਆ ਕੇ। ਏ ਰੋਣੀ, ਉਹ ਮੇਰੇ ਚੀਚੀ ਫੜੇ।
ਸੁੱਕੂਗਾ ਨਾ ਫੇਰ ਇੱਧਰ ਹੋ ਰਿਹਾ।
ਹੈਲੋ, ਤੁਸੀਂ ਕਿਹਾ ਸਾਡੀ ਕੁੜੀ ਨੂੰ ਕੁਛ? ਹੈਂ ਹੈਂ ਤੁਸੀਂ ਕਿਹਾ ਤੇਰੇ ਚੀਚੂ ਨੂੰ ਕਿਹਾ ਕੁਛ?
ਦੇਖ ਕਿੱਦਾਂ ਗੱਲਾਂ ਕਰਦੀ।
ਫੇਰ ਚੱਕੋ ਬਈ, ਆਪਣੀ ਮੈਗੀ ਹੋ ਗਈ ਰੈਡੀ। ਸਾਰੇ ਜਣੇ ਪਲੇਟਾਂ ਤੇ ਪਾਓ,
ਉਹ ਮੈਂ ਗਈ ਨਾ ਕਿ ਮਸਕਰਾ ਚੱਲਦਾ ਖੜ ਯਾਰ ਇੱਕ ਮਿੰਟ।
ਕਰ ਦੋ ਚੰਗੀ ਤਰ੍ਹਾਂ ਸਾਫ਼ ਕਰ ਦੋ ਸੀਸਾ ਚੰਗੀ ਤਰ੍ਹਾਂ।
ਹੱਥ ਨਾਲ, ਹੱਥ ਨਾਲ ਕਰ ਲਓ, ਬਾਕੀ ਹੱਥ ਨਾਲ ਸਹੀ ਹੋ ਜਾਊ।
ਸਹੀ ਗੱਲ, ਹੱਥ ਹੱਥ ਨਾਲ ਵਧੀਆ ਵੱਜਦਾ ਨਾ।
ਹੱਥ ਨਾਲ ਵਧੀਆ ਹੋ ਜਾਊ।
ਡੀਅਰ ਚੰਗੀ ਤਰ੍ਹਾਂ ਕਰ ਦੋ ਸਾਫ। ਜੀ ਹੁਣ ਆਪਾਂ ਮੈਗੀ ਬਣਾ ਲਈ ਤੇ ਹੁਣ ਖਾਣ ਲੱਗੇ ਜੇ। ਕਿੱਦਾਂ ਲੱਗੇ ਜੇ?
ਬਹੁਤ ਜ਼ਿਆਦਾ ਟੇਸਟੀ।
ਪਹਿਲਾਂ ਨਾਲ ਮੈਂ ਬਹੁਤ ਵਧੀਆ ਬਣਾਈ।
ਜਿੰਨੀ ਉਮੀਦ ਨਹੀਂ ਸੀ, ਜਿੰਨੀ ਉਮੀਦ ਨਹੀਂ ਸੀ ਉਨੀ ਟੇਸਟੀ ਬਣ ਗਈ।
ਅੱਛਾ ਜੀ, ਉਹ ਨਾ ਉੱਤੇ ਮੇਰੇ ਵੀਰੇ ਪਿੱਛੇ ਲੱਗ ਕੇ ਨਾ ਮੈਂ ਬਾਲ ਕੇ ਬਣਾ ਲਈ ਤਾਂ ਸਹੀ ਨਹੀਂ ਬਣੀ। ਐਤਕੀ ਦੇਖੋ ਅੱਜ ਆਪਾਂ ਬਣਾਇਆ, ਕੋਈ ਕੜਾਹ ਪ੍ਰਸ਼ਾਦ ਨਹੀਂ ਬਣਿਆ। ਕਮੈਂਟ ਬਹੁਤ ਆਏ ਸੀ। ਸਹੀ ਆ ਨਾ ਜੀ ਵੀਰੇ? ਸਹੀ ਆ ਨਾ ਜੀ?
ਠੀਕ ਆ, ਵਧੀਆ, ਓਕੇ।
ਓਕੇ, ਦੇਖੋ ਜੀ ਉਹਨਾਂ ਨੂੰ ਮੈਗੀ ਮੇਰੇ ਬਹੁਤ ਪਸੰਦ ਆਈ। ਮਿਲਦੇ ਆਪਾਂ ਅੱਗੇ। ਚੱਲੇ ਆ ਫਿਰ?
ਹਾਂਜੀ ਹਾਂਜੀ, ਤਿਆਰੀ।
ਠੀਕ ਹੈ, ਬਾਏ।
ਓਕੇ ਜੀ, ਬਾਏ।
ਮਿਲਦੇ ਆ ਫਿਰ ਆਪਾਂ ਅੱਗੇ। ਲਓ ਜੀ, ਆਪਣੇ ਭਰਾ ਹੋਰਾਂ ਜਾ ਰਹੇ ਆ ਆਪਣਾ ਇਧਰ ਬ੍ਰਦਰ ਵਰਗੇ ਗਏ, ਉਹਨਾਂ ਨੇ ਕੰਮ ਆਪਣਾ ਕਰਤਾ। ਬ్రో ਬਾਏ। ਬ్రో ਟਾਈਮ ਨਾਲ ਪਹੁੰਚ ਕੇ ਕਾਲ ਕਰ ਦੋ, ਠੀਕ ਹੈ? ਹਾਂਜੀ, ਬ੍ਰਦਰ ਚੱਲ ਕੇ ਘਰੇ ਤੇ ਦੀਪ ਵੀ ਉਹਨਾਂ ਨਾਲ ਚੱਲ ਕੇ ਤੇ ਉਹ ਸੁਬਾਹ ਆਉਣਗੇ। ਤੇ ਬਾਕੀ ਆਪਣਾ ਸੀਸਾ ਸੂਸਾ ਲਾ ਕੇ ਆ, ਪਰਦੇ ਲਾ ਕੇ ਤੇ ਬਹੁਤ ਵਧੀਆ ਕਮਰਾ ਬਣ ਗਿਆ ਤੇ ਜਿਹਦੇ ਨਾਲ ਆਪਾਂ ਵੀਡੀਓ ਵਧੀਆ ਬਣਾ ਸਕਾਂਗੇ। ਤੇ ਬਾਕੀ ਆਪਣੇ ਵਾਹਿਗੁਰੂ ਤੇ ਬਹੁਤ ਕਿਰਪਾ ਹੋਈ ਆਪਣੇ ਤੇ। Thank you, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਜੋ ਆਪਾਂ ਨੂੰ ਇੱਥੋਂ ਤੱਕ ਬਣਾਤਾ। ਤੇ ਬਾਕੀ ਆਪਾਂ ਹੌਲੀ ਹੌਲੀ ਚੀਜ਼ਾਂ ਸਭ ਕੁਝ ਬਣਾ ਲੈਣਾ ਆਪਣਾ ਤੇ ਤੁਹਾਨੂੰ ਅਲੱਗ ਅਲੱਗ ਬਲੌਗਾਂ ਤੇ ਦਿਖਾਉਂਦੇ ਰਵਾਂਗੇ ਅੱਗੇ ਅੱਗੇ। ਤੇ ਦੇਖੋ ਜੀ ਆਪਾਂ ਨੂੰ ਗੇਟ ਨੂੰ ਪਰਦਾ ਲੱਗ ਗਿਆ।
ਬਾਹਰ ਦੇਖ ਕੇ ਨਹੀਂ ਸਮੈਲ ਮਾਰਨ ਲੱਗ ਜਾਂਦਾ।
ਇਹ ਆਪਣਾ ਪਿਛਲਾ ਬੈਕਗ੍ਰਾਉਂਡ, ਇਹ ਆਪਣੀ ਰਿੰਗ ਲਾਈਟ, ਇਹ ਆਪਣਾ ਸ਼ੀਸ਼ਾ ਲੱਗ ਚੁੱਕਿਆ ਦੇਖੋ। ਬ్రో ਬਣਾਇਆ ਕਰੇਗਾ ਨਾ ਮੇਰੇ ਤੇ।
ਇੱਥੇ ਇੱਥੇ ਚੁੱਭਦੀ ਅੱਖਾਂ 'ਚ ਤਾਂ ਹਨਾ।
ਨਾ ਕਾਲੀ
ਮੇਰਾ ਭਰਾ ਵੀ ਬਹੁਤ ਖੁਸ਼ ਹੈ ਰਿੰਗ ਲਾਈਟ ਦੇਖ ਕੇ। ਕਿੱਦਾਂ ਲੱਗਿਆ ਸੋਹਣੇ?
ਤੜਕਾ ਵਧੀਆ।
ਤੇ ਹਾਂਜੀ, ਰਾਤ ਆਪਾਂ ਲੇਟ ਬਹੁਤ ਹੋ ਗਏ ਸੀ ਤੇ ਇਸ ਲਈ ਫਿਰ ਮੈਂ ਹੁਣ ਵੀਡੀਓ ਬਣਾਉਣ ਲੱਗੀ ਹਾਂ ਤੇ ਬਲੌਗ the and ਕਰਨ ਲੱਗੀ ਹਾਂ ਆਪਾਂ ਅੱਜ ਇੱਥੋਂ ਤੱਕ। ਤੇ ਆਪਾਂ ਨੈਕਸਟ ਬਲੌਗ 'ਚ ਦਿਖਾਵਾਂਗੇ ਅੱਗੇ ਕੀ ਕੀਤੀ ਸ਼ਾਪਿੰਗ। ਤੇ ਅੱਜ ਆਪਣੇ ਰਿੰਗ ਲਾਈਟ ਆ ਗਈ ਤੇ ਪਰਦੇ ਲੱਗ ਗਏ ਆ ਤੇ ਵੀਡੀਓ ਬਣਾਉਣ ਵਿੱਚ ਆਸਾਨੀ ਹੋਊਗੀ ਮੈਨੂੰ ਤੇ ਕੋਈ ਪ੍ਰੋਬਲਮ ਨਹੀਂ ਆਉਣੀ। ਤੇ ਬਾਕੀ ਆਪਾਂ ਤੁਹਾਨੂੰ ਨੈਕਸਟ ਬਲੌਗਾਂ 'ਚ ਅਲੱਗ-ਅਲੱਗ ਬਲੌਗ 'ਚ ਤੁਹਾਡੇ ਸਪੋਰਟ ਕਰਕੇ ਇੱਥੋਂ ਤੱਕ ਆ ਤੇ ਮੈਂ ਉਹਦੇ ਸੁਪਨੇ ਪੂਰੇ ਕਰ ਸਕਦੀ ਹਾਂ। ਤੇ ਬਾਕੀ ਮੇਰਾ ਸੁਪਨਾ ਪੂਰਾ ਹੋ ਗਿਆ ਰਿੰਗ ਲਾਈਟ ਲਾਉਣ ਦਾ, ਮੇਰਾ ਸੁਪਨਾ ਬਹੁਤ ਚਿਰ ਤੋਂ ਸੀ ਤੇ ਸੀਸਾ ਵੀ ਲਵਾ ਲਿਆ ਮੈਂ ਤੇ ਰਿੰਗ ਲਾਈਟ ਵੀ ਲਿਆਂਦੀ। ਬਾਕੀ ਆਪਾਂ ਹੌਲੀ ਹੌਲੀ, ਬਾਕੀ ਜਿਹੜੇ ਮੈਨੂੰ ਸਪੋਰਟ ਕਰਦੇ ਆ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਬਾਕੀ ਤੁਹਾਡੀ ਸਪੋਰਟ ਕਰਕੇ ਮੈਂ ਅੱਜ ਇੱਥੋਂ ਤੱਕ ਆ। ਤੇ ਬਾਕੀ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਨੈਕਸਟ ਬਲੌਗ ਦੇਖਣ ਲਈ ਰਹੋ ਰੈਡੀ। Thank you.